ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨਿਵਾਸ ਜੱਦੀ ਪਿੰਡ ਦਨੋਹਾ, ਸੰਤ ਬਾਬਾ ਨਿਧਾਨ ਸਿੰਘ ਹਜੂਰ ਸਾਹਿਬ ਜੱਦੀ ਪਿੰਡ ਨਡਾਲੋ, ਇਹਨਾਂ ਮਹਾਂਪੁਰਸ਼ਾਂ ਦੇ ਇਲਾਕੇ ਵਿੱਚ ਸੰਸਥਾ ਸਮਾਜ ਸੇਵਾ ਨਿਭਾ ਰਹੀ ਹੈ। ਸੰਸਥਾ ਵੱਲੋਂ ਅੱਜ ਪਿੰਡ ਨਰੂੜ ਵਿਖੇ ਜੋ ਕਿ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ ਸੰਗਤਾਂ ਦੇ ਸਹਿਯੋਗ ਨਾਲ, ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ। ਤੇ ਅੱਜ ਸੰਸਥਾ ਦਾ 6ਵਾਂ ਸਥਾਪਨਾ ਦਿਵਸ, ਉਹਨੂੰ ਮੁੱਖ ਰੱਖਦੇ ਹੋਏ 15ਵਾਂ ਬੂਟਿਆਂ ਦਾ ਲੰਗਰ ਲਗਾਇਆ ਗਿਆ ਹੈ। ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਬੂਟੇ ਲਗਾਓ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਵਧੀਆ ਵਾਤਾਵਰਨ ਮਿਲ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਵਿਖੇ 15ਵਾਂ ਬੂਟਿਆਂ ਦਾ ਲੰਗਰ ਲਗਾਇਆ ਗਿਆ ਜੀ ਤੇ ਸੰਗਤਾਂ ਨੂੰ ਬੂਟੇ ਦਿੱਤੇ ਜਾ ਰਹੇ ਨੇ ਜੀ। ਅੱਜ ਵੀ ਟਰੈਕਟਰ ਟਰਾਲੀ ਸੇਵਾ ਪੰਚ ਸਤਨਾਮ ਸਿੰਘ ਵੱਲੋਂ ਕੀਤੀ ਗਈ ਜੀ ਤੇ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਕਰਨਾ ਕੀ ਆ ਤੈਨੂੰ, ਜੋ ਤੂੰ ਕਰ ਦੇਣਾ।
ਸੰਤ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ ਜੱਦੀ ਪਿੰਡ ਨਡਾਲੋਂ ਤੋਂ ਹਰਮਨ ਸਿੰਘ ਖਾਲਸਾ ਜੀ ਆਪਣੀ ਗੱਡੀ 'ਚ ਬੂਟੇ ਲੱਦੇ ਲੈ ਕੇ ਆਏ ਨੇ ਜੀ। ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਆਪਣੀ ਸਫਾਰੀ ਗੱਡੀ ਬੂਟੇ ਲੱਦ ਕੇ ਲੈ ਕੇ ਪਹੁੰਚੇ ਨੇ ਜੀ।
ਹਾਂਜੀ, ਇਹ ਨਾਰੇ ਹੀ ਆ।
15 ਅਗਸਤ 2018 ਨੂੰ GARIB DA MUH,GURU DI GULAK ਸੰਸਥਾ ਅਜਨੋਆ ਦੀ ਸਥਾਪਨਾ ਕੀਤੀ ਗਈ ਸੀ ਜੀ, ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਅਪਾਰ ਮਿਹਰ ਸਦਕਾ ਅੱਜ ਦੇ ਦਿਨ ਸੰਸਥਾ ਦੀ ਸਥਾਪਨਾ ਕੀਤੀ ਗਈ ਸੀ ਤੇ ਛੇਵਾਂ ਸਥਾਪਨਾ ਦਿਵਸ ਮਨਾਉਣ ਦੀ ਖੁਸ਼ੀ ਵਿੱਚ ਬੂਟਿਆਂ ਦਾ ਲੰਗਰ ਲਗਾਇਆ ਗਿਆ। ਸੰਸਥਾ ਦੇ ਅੱਜ ਛੇਵੇਂ ਸਥਾਪਨਾ ਦਿਵਸ ਮੌਕੇ ਬੂਟਿਆਂ ਦਾ ਲੰਗਰ ਲਗਾਇਆ ਗਿਆ ਜੀ ਤੇ ਸੰਗਤਾਂ ਨੂੰ ਬੂਟੇ ਦਿੱਤੇ ਜਾ ਰਹੇ ਨੇ ਜੀ। ਸਾਡੇ ਕੋਲ ਕੜ੍ਹੀ ਪੱਤਾ, ਸੁਹਾਂਜਣਾ, ਅਰਜੁਨ, ਟਾਹਲੀ ਦਾ ਬੂਟਾ, ਸੁਖਚੈਨ, ਉਸ ਤੋਂ ਇਲਾਵਾ ਫੁੱਲਾਂ ਵਾਲੇ ਬੂਟੇ ਵੀ ਹੈਗੇ ਆ। ਬੂਟਿਆਂ ਵਿੱਚ ਛਾਂ ਵਾਲੇ ਬੂਟੇ, ਦਵਾਈਆਂ ਵਾਲੇ, ਫਲਦਾਰ ਅਤੇ ਸਜਾਵਟੀ ਬੂਟੇ ਨੇ ਜੋ ਕਿ ਸੰਗਤਾਂ ਨੂੰ ਦਿੱਤੇ ਜਾ ਰਹੇ ਨੇ ਜੀ।
ਲੈ ਲਓ, ਤੁਸੀਂ ਵੀ ਲੈ ਲਓ। ਆਹ ਲੈ ਲਓ, ਆਹ ਵੀ ਫੁੱਲਾਂ ਦਾ ਹੈ। ਪਹਿਲੇ ਬੂਟੇ ਲੈ ਕੇ ਜਾਓ, ਆ ਜਾਓ।
ਸੰਗਤਾਂ ਬੂਟੇ ਲੈ ਕੇ ਜਾ ਰਹੀਆਂ ਨੇ ਜੀ ਤੇ ਟੇਬਲ ਤੇ ਬੂਟੇ ਲੇਆਊਟ ਵੀ ਕੀਤੇ ਜਾ ਰਹੇ ਨਾਲ ਨਾਲ ਟਰਾਲੀ 'ਚੋਂ ਲਾ ਕੇ। ਹਰਮਨ ਸਿੰਘ ਖਾਲਸਾ ਜੀ ਆਪਣੀ ਗੱਡੀ 'ਚ ਬੂਟੇ ਲੈ ਕੇ ਆਏ ਹੋਏ ਪਹੁੰਚੇ ਹੋਏ ਨੇ ਜੀ। ਕਿਹੜਾ ਲੈਣਾ?
ਇੱਕ ਗੁਲਾਬ ਦਾ ਦੇ ਦਿਓ ਜੀ।
ਆਹ ਗੁਲਾਬ ਦਾ। ਆਹ ਫਲਾਵਰ, ਆਹ ਨੀ ਗੁਲਾਬ ਦਾ, ਆਹ ਗੁਲਾਬ ਦਾ।
ਇਹ ਫਲਾਵਰ ਦਾ। ਇਹ ਆਹ ਕਿਹੜਾ?
ਇਹ ਅਰਜਨ, ਅਰਜਨ ਕਾਇਆ ਪਾਇਆ। ਆ ਵੀ ਲੈ। ਆ ਲੈ।
ਸੰਗਤਾਂ ਬੂਟੇ ਲਗਾਤਾਰ ਲੈ ਕੇ ਜਾ ਰਹੀਆਂ ਜੀ। ਪਿੰਡ ਨਰੂੜ, ਨਸੀਰਾਬਾਦ, ਸਾਹਨੀ, ਆਲੇ ਦੁਆਲੇ ਪਿੰਡਾਂ ਦੇ ਬੂਟੇ ਲੈ ਕੇ ਜਾ ਰਹੇ ਨੇ ਜੀ। ਡਿਸਪੈਂਸਰੀ ਡਾਕਟਰ ਤਰਸੇਮ ਸਿੰਘ ਜੀ, ਉਹ ਵੀ ਨਾਲ ਸੇਵਾ ਕਰਵਾ ਰਹੇ ਨੇ ਜੀ। ਨਾਲ ਮਰੀਜ਼ ਦੇਖ ਰਹੇ, ਨਾਲ ਬੂਟਿਆਂ ਦੀ ਸੇਵਾ ਕਰਵਾ ਰਹੇ ਨਾਲ।
ਲੈਣਾ ਕਿ ਦੋ ਲੈਣਾ ਜੀ? ਇਹ ਲੈ ਮੈਂ ਜੀ ਖਾਲੀ ਲੈ ਲਈ ਆ। ਖਾਲੀ ਹੈ।
ਇਸ ਵਕਤ ਬਾਬਾ ਕਾਲੂ ਮੰਦਿਰ ਦੇ ਲਾਗੇ ਪਿੰਡ ਪਾਂਸਟਾ ਬੂਟੇ ਵੰਡੇ ਜਾ ਰਹੇ ਨੇ ਜੀ। ਇਹ ਸੁਖਚੈਨ ਦਾ ਬੂਟਾ ਕਾਫੀ ਗੂੜ੍ਹੀ ਛਾਂ ਹੁੰਦੀ, ਹੋਰ ਲੈ ਲਓ, ਲੈਣਾ ਤਾਂ ਆਪਣਾ ਅਰਜਨ ਦਾ ਬੂਟਾ ਲੈ ਲਓ, ਦਵਾਈਆਂ ਵਾਲਾ ਬੂਟਾ, ਅਰਜਨ ਦਾ ਬੂਟਾ।
ਅਰਜਨ ਦਾ ਦੇ ਦਿਓ। ਹੋਰ ਜੀ, ਪੈਰ ਰੱਖ ਲਿਓ ਮਾੜੇ ਜਿਹੇ। ਨਹੀਂ ਮਾਰੋ ਗੱਡੀ ਉਹ ਤਾਂ ਸਾਈਡ ਤੇ ਹੋ ਜਾਓ, ਸਾਈਡ ਤੇ ਗੱਡੀ ਸਾਈਡ।